ਜੰਗ ਵਰਗੇ ਹਾਲਾਤ ਬਣਨ ਦੇ ਦਰਮਿਆਨ ਆਮ ਲੋਕਾਂ ਨੂੰ ਕੀ ਕੀ ਸਹਿਣਾ ਪੈ ਰਿਹਾ, ਝੱਲਣਾ ਪੈ ਰਿਹਾ। ਘਰ ਦਾ ਕੱਲਾ ਮਾਲੀ ਨੁਕਸਾਨ ਨਹੀਂ ਹੋਇਆ, ਤਿੰਨ ਜੀ ਸੀ ਪਰਿਵਾਰ ਦੇ ਅੰਦਰ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹੁਣੇ ਪਤਾ ਲੱਗਿਆ ਕਿ ਲੁਧਿਆਣੇ ਰੈਫਰ ਕਰ ਦਿੱਤਾ ਗਿਆ। ਰਾਕਟ ਦੀ ਸਮੱਗਰੀ ਹੈ ਜਿਸ ਨੂੰ ਡਿਫਿਊਜ਼ ਕੀਤਾ ਗਿਆ ਹਵਾ ਦੇ ਵਿੱਚ ਭਾਰਤੀ ਆਰਮੀ ਦੇ ਵੱਲੋਂ, ਉਹ ਇਸ ਘਰ ਦੇ ਵਿੱਚ ਆ ਕੇ ਡਿੱਗਦਾ, ਜਿਸ ਕਰਕੇ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ। ਪਰਿਵਾਰ ਦੇ ਜੀਆਂ ਨੇ ਤੁਹਾਨੂੰ ਜਾਂ ਤੁਹਾਡੇ ਪਰਿਵਾਰ ਨੂੰ ਫੋਨ ਕਰਕੇ ਦੱਸਿਆ ਤੇ ਕੀ ਦੱਸਦੇ ਹੋ ਸਭ?
ਘਰੇ ਸਾਡੇ ਕੋਈ ਚੀਜ਼ ਡਿੱਗ ਪਈ ਏ ਤੇ ਅੱਗ ਲੱਗ ਗਈ ਏ, ਤੇ ਉਹਨਾਂ ਕੋਲ ਗੱਲ ਨਹੀਂ ਸੀ ਹੋ ਰਹੀ ਉਸ ਟਾਈਮ।
ਬਣ ਕੇ ਲੋਕਾਂ ਤੱਕ ਪਹੁੰਚੀਆਂ ਤੇ ਇੱਕ ਅਫਵਾਹ ਵੀ ਨਾਲ ਚੱਲੀ ਕਿ ਘਰ ਦੇ ਵਿੱਚ ਕੋਈ ਰਾਕਟ ਵਰਗੀ ਚੀਜ਼ ਨਹੀਂ ਡਿੱਗੀ, ਸਿਲੰਡਰ ਫਟਿਆ, ਇਸ ਤਰ੍ਹਾਂ ਦੀ ਗੱਲ ਵੀ।
ਨਹੀਂ ਨਹੀਂ, ਸਿਲੰਡਰ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀ, ਕਿਉਂਕਿ ਸਿਲੰਡਰ ਕਿੱਥੇ ਆ, ਰਸੋਈ ਕਿੱਥੇ ਆ, ਸਿਲੈ- ਘਰ ਕਿੱਥੇ ਆ, ਗੱਡੀ ਕਿੱਥੇ ਖੜੀ ਏ।
ਦਸ ਵੀਹ ਬੰਬ ਲੰਘੇ ਉੱਤੋਂ, ਡਰੋਨ ਲੰਘੇ ਤੇ ਸਾਰੇ ਸਹਿਮ ਜਾਂਦੇ ਆ ਜੀ, ਸਾਰੇ ਸਹਿਮ ਜਾਂਦੇ ਆ ਵੀ ਇਹ ਕੀ ਬਣਿਆ। ਫਿਰ ਜੋ ਜਿਹੜੀ ਛੱਡਣ ਕੇ ਛੱਡ ਕੇ ਜਾਣ ਵਾਲੀ ਪਸ਼ੂਆਂ ਨੂੰ ਲੈ ਕੇ ਕਿੱਧਰ ਜਾਵੇ।
ਡੰਗਰ ਹੈ ਉਸ ਦੇ ਉੱਤੇ ਜਿਹੜਾ ਇਸ ਤਰ੍ਹਾਂ ਦਾ ਵਾਰ ਹੋਇਆ, ਮੱਝਾਂ ਦੇ ਉੱਤੇ ਵੀ, ਡੰਗਰ ਵੀ ਘਰ ਦੇ ਵਿਹੜੇ ਦੇ ਵਿੱਚ ਹੀ ਖੜੇ ਸੀ, ਕਿਵੇਂ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ। ਔਰ ਭਾਰਤ ਪਾਕਿਸਤਾਨ ਜੰਗ ਵਰਗੇ ਹਾਲਾਤ ਬਣਨ ਦੇ ਦਰਮਿਆਨ ਆਮ ਲੋਕਾਂ ਨੂੰ ਕੀ ਕੀ ਸਹਿਣਾ ਪੈ ਰਿਹਾ, ਝੱਲਣਾ ਪੈ ਰਿਹਾ। ਹੁਣ ਜਿਹੜੇ ਘਰ ਵਿੱਚ ਅਸੀਂ ਖੜੇ ਆ, ਖਾਈ ਫੇਮੇਕੇ ਦਾ ਉਹ ਘਰ ਹੈ ਜਿਸ ਦੀਆਂ ਤਸਵੀਰਾਂ ਤੁਹਾਡੇ ਤੱਕ ਹੁਣ ਤੱਕ ਪਹੁੰਚ ਗਈਆਂ ਹੋਣਗੀਆਂ। ਘਰ ਦਾ ਕੱਲਾ ਮਾਲੀ ਨੁਕਸਾਨ ਨਹੀਂ ਹੋਇਆ, ਤਿੰਨ ਜੀ ਸੀ ਪਰਿਵਾਰ ਦੇ ਅੰਦਰ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹੁਣੇ ਪਤਾ ਲੱਗਿਆ ਕਿ ਲੁਧਿਆਣੇ ਰੈਫਰ ਕਰ ਦਿੱਤਾ ਗਿਆ। ਉਹ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ, ਜਾਨ ਨੂੰ ਜਿੱਥੇ ਖਤਰਾ ਪਿਆ ਉੱਥੇ ਹੀ ਇੱਥੇ ਬੰਨਿਆ ਹੋਇਆ ਜਿਹੜਾ ਡੰਗਰ ਡੰਗਰ ਪਸ਼ੂ ਸੀ ਉਹਨਾਂ ਉੱਤੇ ਵੀ ਜਿਹੜਾ ਆ ਉਹ ਜਿਹੜੇ ਨੁਕਸਾਨ ਹੋਇਆ ਉਸ ਦੇ ਉੱਤੇ ਸਿੱਧਾ ਅਸਰ ਹੋਇਆ, ਗੱਡੀ ਪੂਰੀ ਤਰ੍ਹਾਂ ਡੈਮੇਜ ਹੋ ਗਈ। ਇਹ ਇੱਕ ਸਧਾਰਨ ਪਰਿਵਾਰ ਹੈ, ਘਰ ਹੈ, ਕਿਸਾਨੀ ਨਾਲ ਜੁੜਿਆ ਪਰਿਵਾਰ, ਜਿਸ ਦੇ ਉੱਤੇ ਇਹ ਜਿਹੜਾ ਰਾਕਟ ਦੀ ਸਮੱਗਰੀ ਹੈ ਜਿਸ ਨੂੰ ਡਿਫਿਊਜ਼ ਕੀਤਾ ਗਿਆ ਹਵਾ ਦੇ ਵਿੱਚ ਭਾਰਤੀ ਆਰਮੀ ਦੇ ਵੱਲੋਂ, ਉਹ ਇਸ ਘਰ ਦੇ ਵਿੱਚ ਆ ਕੇ ਡਿੱਗਦਾ, ਜਿਸ ਕਰਕੇ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ। ਇਹ ਤਸਵੀਰ ਆਪਣੇ ਆਪ ਦੇ ਵਿੱਚ ਬਿਆਨ ਕਰਦੀ ਹੈ। ਜਦੋਂ ਇਹ ਤਸਵੀਰ ਕੱਲਾ ਫਿਰੋਜ਼ਪੁਰ ਨਹੀਂ, ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚ ਜਾਂ ਭਾਰਤ ਦੇ ਇਲਾਕਿਆਂ 'ਚ ਗਈ ਤਾਂ ਸਾਰੇ ਸਹਿਮ ਗਏ, ਡਰ ਗਏ ਕਿ ਕੱਲ ਨੂੰ ਸਾਡਾ ਕੀ ਬਣੇਗਾ। ਇਸੇ ਤਰ੍ਹਾਂ ਹਵਾ ਵਿੱਚ ਡਿਫਿਊਜ਼ ਕੀਤੀ ਜਾ ਰਹੀ ਜਿਹੜੀ ਸਮੱਗਰੀ ਹੈ, ਜਾਂ ਰਾਕਟ ਛੱਡੇ ਜਾ ਰਹੇ ਨੇ ਜਾਂ ਡਰੋਨ ਰਾਹੀਂ ਅਟੈਕ ਕੀਤੇ ਜਾ ਰਹੇ ਨੇ ਪਾਕਿਸਤਾਨ ਵਾਲੇ ਪਾਸਿਓਂ ਭਾਰਤ ਵਾਲੇ ਪਾਸੇ, ਤਾਂ ਉਸ ਦੇ ਨਾਲ ਕੀ ਕੀ ਸਹਿਣਾ ਪੈ ਰਿਹਾ। ਤਾਂ ਜਿਹੜੇ ਬੇਜ਼ੁਬਾਨ ਇਹ ਪਸ਼ੂ ਨੇ ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੋਈ ਹੈ ਉਸ ਤੋਂ ਬਾਅਦ, ਔਰ ਘਰ ਦੇ ਜੀ ਤਿੰਨ ਦੇ ਤਿੰਨ ਬੁਰੀ ਤਰ੍ਹਾਂ ਜਿਹੜੇ ਜ਼ਖਮੀ ਹੋਏ, ਉਹਨਾਂ ਦਾ ਤਾਂ ਕੋਈ ਕਸੂਰ ਵੀ ਨਹੀਂ ਸੀ। ਔਰ ਆਪਣੇ ਘਰ ਦੇ ਵਿੱਚ ਜਿਵੇਂ ਬਾਕੀ ਬਾਕੀਆਂ ਨੂੰ ਹਦਾਇਤ ਆ, ਉਵੇਂ ਹੀ ਘਰ ਦੇ ਅੰਦਰ ਹੀ ਇਸ ਚਾਰ ਦੀਵਾਰੀ ਦੇ ਮੌਜੂਦ ਸਨ ਪਰਿਵਾਰ ਦੇ ਜੀ। ਪਰ ਉਸ ਤੋਂ ਬਾਅਦ ਪਿੰਡ ਦੇ ਲੋਕ ਹੀ ਨਹੀਂ ਆਏ, ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਲੋਕ ਆਏ, ਪਰਿਵਾਰ ਨਾਲ ਤਾਂ ਖੜ ਗਏ ਨੇ ਜੇ ਕੱਲ ਨੂੰ ਕਿਸੇ ਤਰ੍ਹਾਂ ਦੀ ਵੀ ਮਾਲੀ ਮਦਦ ਵੀ ਕਰਨੀ ਪੈ ਗਈ, ਪਰ ਜਿਹੜਾ ਜੀਆਂ ਦਾ ਨੁਕਸਾਨ ਹੋਇਆ ਉਸ ਦੀ ਭਰਪਾਈ ਕਿਵੇਂ ਹੋਵੇਗੀ। ਦਰਅਸਲ ਇਸ ਜੰਗ ਦੇ ਦਰਮਿਆਨ ਬਣੇ ਹਾਲਾਤ ਦੇ ਵਿੱਚ ਕਾਫੀ ਕੁਝ ਲੋਕਾਂ ਨੂੰ ਸਹਿਣਾ ਪੈ ਰਿਹਾ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਹੈ, ਜਿਨ੍ਹਾਂ ਨੂੰ ਕੋਈ ਲੈਣਾ ਦੇਣਾ ਨਹੀਂ, ਜੋ ਜੰਗ ਨਹੀਂ ਚਾਹੁੰਦੇ, ਉਹਨਾਂ ਨੂੰ ਇਸ ਦੇ ਬਾਵਜੂਦ ਖਮਿਆਜੇ ਭੁਗਤਣੇ ਪੈ ਰਹੇ ਨੇ। ਇਸ ਪਰਿਵਾਰ ਦੇ ਜਿਹੜੇ ਸਭ ਤੋਂ ਪਹਿਲਾਂ ਜਿਨ੍ਹਾਂ ਨੂੰ ਦੱਸਿਆ ਗਿਆ, ਇਸ ਪਰਿਵਾਰ ਦੇ ਵੱਲੋਂ ਜਦੋਂ ਜ਼ਖਮੀ ਸੀ ਜੀ, ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਜਿਸ ਨੂੰ ਜਾਣਕਾਰੀ ਦਿੱਤੀ, ਉਹਨਾਂ ਦੇ ਰਿਸ਼ਤੇਦਾਰ ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ ਕਿ ਆਖਰਕਾਰ ਉਹਨਾਂ ਨੂੰ ਜਾਣਕਾਰੀ ਕਦੋਂ ਤੇ ਕੀ ਮਿਲਦੀ ਹੈ। ਬਾਈ ਜੀ, ਜਦੋਂ ਇਸ ਪਰਿਵਾਰ ਦੇ ਜੀਆਂ ਨੇ ਤੁਹਾਨੂੰ ਜਾਂ ਤੁਹਾਡੇ ਪਰਿਵਾਰ ਨੂੰ ਫੋਨ ਕਰਕੇ ਦੱਸਿਆ ਤੇ ਕੀ ਦੱਸਦੇ ਹੋ ਸਭ ਤੋਂ ਪਹਿਲਾਂ?
ਜਦੋਂ ਉਹਨਾਂ ਨੇ ਫੋਨ ਕੀਤਾ ਮੇਰੇ ਡੈਡੀ ਨੂੰ, ਮੈਂ ਇੱਥੋਂ ਤੋਂ ਰੋਡ ਤੋਂ ਨਿਕਲ ਕੇ ਹਲੇ ਘਰੇ ਪਹੁੰਚੇ ਹੀ ਆ, ਤੇ ਜਦੋਂ ਘਰੇ ਪਹੁੰਚਿਆ ਤੇ ਡੈਡੀ ਨਾਲ ਗੱਲ ਚੱਲਦੀ ਪਈ ਸੀ ਵੀ ਘਰੇ ਸਾਡੇ ਕੋਈ ਚੀਜ਼ ਡਿੱਗ ਪਈ ਏ ਤੇ ਅੱਗ ਲੱਗ ਗਈ ਏ, ਤੇ ਉਹਨਾਂ ਕੋਲ ਗੱਲ ਨਹੀਂ ਸੀ ਹੋ ਰਹੀ ਉਸ ਟਾਈਮ।
ਜੀ। ਅੱਛਾ ਅੱਛਾ
ਤੇ ਉਹ ਡੈਡੀ ਨੇ ਫੋਨ ਕੱਟਿਆ ਤੇ ਡੈਡੀ ਰੋਟੀ ਖਾਣ ਖਾਂਦੇ ਪਏ ਸੀ, ਉਦੋਂ ਹੀ ਉਹਨਾਂ ਨੇ ਫੋਨ ਚੱਕਿਆ ਹੋਇਆ ਸੀਗਾ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਆਹ ਗੱਲ ਹੋ ਗਈ ਤੇ ਛੇਤੀ ਕੱਪੜੇ ਫੜਾਓ ਮੈਨੂੰ।
ਹਾਂਜੀ
ਤੇ ਡੈਡੀ ਕੱਪੜੇ ਪਾਉਣ ਲੱਗੇ ਆ ਤੇ ਮੈਂ ਦਵਾ ਦਵ ਫੋਨ ਲਾਇਆ। ਜਦੋਂ ਮੈਂ ਫੋਨ ਲਾਇਆ ਉਦੋਂ ਉਹਨਾਂ ਨਾਲ ਉਹਨਾਂ ਕੋਲੋਂ ਗੱਲ ਹੀ ਨਹੀਂ ਸੀ ਹੋ ਰਹੀ। ਕਹਿੰਦਾ ਵੀ ਸਾਡੇ ਬਹੁਤ ਜ਼ਿਆਦਾ ਬੁਰੇ ਹਾਲ ਨੇ, ਸਾਡੇ ਘਰੇ ਕੋਈ ਚੀਜ਼ ਡਿੱਗੀ ਹੈ ਤੇ ਅੱਗ ਲੱਗੀ ਹੋਈ ਹੈ।
ਅੱਛਾ,
ਤੇ ਫਿਰ ਉਸ ਟਾਈਮ ਉਹਨਾਂ ਨੇ ਮੇਰੇ ਨਾਲ ਇਹ ਨਹੀਂ ਗੱਲ ਕੀਤੀ। ਫਿਰ ਉਸ ਤੋਂ ਬਾਅਦ ਮੈਂ ਸਾਰੇ ਰਿਸ਼ਤੇਦਾਰਾਂ ਨੂੰ ਆਸੇ-ਪਾਸੇ ਸਾਰਿਆਂ ਨੂੰ ਫੋਨ ਕੀਤਾ।
ਤੁਸੀਂ ਫਿਰ ਕਿੰਨੀ ਕੁ ਦੇਰ ਤੱਕ ਪਹੁੰਚੇ ਇਸ ਘਰ 'ਚ?
ਡੈਡੀ ਨੇ ਮੈਂ ਦਸ ਪੰਦਰਾਂ ਮਿੰਟ ਦੇ ਵਿੱਚ ਵਿੱਚ ਪਹੁੰਚ ਗਏ, ਕੋਈ ਪੌਣੇ ਕੋਈ ਨੌ ਵਜੇ ਦਾ ਕੋਈ ਟਾਈਮ ਸੀਗਾ ਜਿਸ ਟਾਈਮ ਮੈਂ ਉਹਨਾਂ ਨੂੰ ਫੋਨ ਤੇ ਦੁਬਾਰਾ ਗੱਲ ਕੀਤੀ।
ਅੱਛਾ, ਕਿਉਂਕਿ ਜਦੋਂ ਇਹ ਵੀਡੀਓ ਬਣ ਕੇ ਲੋਕਾਂ ਤੱਕ ਪਹੁੰਚੀਆਂ ਤੇ ਇੱਕ ਅਫਵਾਹ ਵੀ ਨਾਲ ਚੱਲੀ ਕਿ ਘਰ ਦੇ ਵਿੱਚ ਕੋਈ ਰਾਕਟ ਵਰਗੀ ਚੀਜ਼ ਨਹੀਂ ਡਿੱਗੀ, ਸਿਲੰਡਰ ਫਟਿਆ, ਇਸ ਤਰ੍ਹਾਂ ਦੀ ਗੱਲ ਵੀ।
ਨਹੀਂ ਨਹੀਂ, ਸਿਲੰਡਰ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀ, ਕਿਉਂਕਿ ਸਿਲੰਡਰ ਕਿੱਥੇ ਆ, ਰਸੋਈ ਕਿੱਥੇ ਆ, ਘਰ ਕਿੱਥੇ ਆ, ਗੱਡੀ ਕਿੱਥੇ ਖੜੀ ਏ।
ਹਾਂ
ਇਹ ਕੋਈ ਚੀਜ਼ ਇਹੋ ਜਿਹੀ ਡਿੱਗੀ ਏ, ਕਿਉਂਕਿ ਉਦੋਂ ਅਸਮਾਨ 'ਚ ਧਮਾਕਾ ਹੋਇਆ ਨਾ ਜਿਸ ਟਾਈਮ, ਉਸ ਟਾਈਮ ਕੋਈ ਚੀਜ਼ ਡਿੱਗੀ ਏ ਜਿਹਦੇ ਕਰਕੇ ਇਹ ਕੰਮ ਹੋਇਆ ਸਾਰਾ।
ਇਹ ਸਾਰੀ ਜਿਹੜੀ ਜੋ ਵੀ ਸਮੱਗਰੀ ਡਿੱਗਦੀ ਹੈ, ਡਿਫਿਊਜ਼ ਹੋਈ ਹੋਈ, ਉਹ ਗੱਡੀ ਦੇ ਉੱਤੇ ਸਿੱਧਾ ਡਿੱਗੀ ਆ?
ਨਹੀਂ, ਗੱਡੀ ਤਾਂ ਇੱਥੇ ਖੜੀ ਸੀ, ਇੱਥੇ ਕੋਈ ਡਿੱਗੀ ਏ ਤੇ ਉਹਦੇ ਕਰਕੇ ਉਹ ਰੇੜ ਕੇ ਅੰਦਰ ਵੜੀ ਹੈ, ਕਿਵੇਂ ਵੜੀ ਏ ਇਹ ਨਹੀਂ ਉਹ ਪਤਾ ਲੱਗਿਆ ਕੋਈ ਗੱਲ, ਕਿਉਂਕਿ ਗੱਡੀ ਇਸ ਥਾਂ ਤੇ ਖੜੀ ਸੀ ਕਿ ਸਮਝੇ ਇੱਧਰੋਂ ਡਿੱਗੀ ਏ, ਕਿਆ ਕਿਵੇਂ ਡਿੱਗੀ ਉਹ ਉਹਨਾਂ ਨੂੰ ਵੀ ਨਹੀਂ ਪਤਾ ਲੱਗਿਆ ਮੌਕੇ ਤੇ।
ਜਗਦੀਪ। ਅੱਛਾ, ਮਤਲਬ ਹਾਂ ਹਾਂਜੀ, ਮਤਲਬ ਧਮਕ ਦੇ ਨਾਲ ਇੱਕ ਵਾਰੀ ਤੇ ਸਮਝ ਨਹੀਂ ਆਈ ਹੋਣੀ ਕਿ ਹਿੱਲ ਗਿਆ।
ਹਾਂਜੀ ਹਾਂਜੀ, ਸਾਰੇ ਸਾਰੇ ਇਲਾਕੇ ਨੂੰ ਪਤਾ ਨਹੀਂ ਲੱਗਿਆ ਵੀ ਕੀ ਬਣਿਆ ਕੀ ਨਹੀਂ ਹੋਇਆ।
ਹਾਂ, ਤਾਂ ਇਹਨਾਂ ਨੂੰ ਜਦੋਂ ਸਭ ਤੋਂ ਪਹਿਲਾਂ ਦੱਸਿਆ ਗਿਆ, ਇਹਨਾਂ ਨੇ ਦੱਸਿਆ ਕਿ ਕਿਵੇਂ ਹੋਇਆ।
ਹਾਂਜੀ,
ਹੁਣ ਪਰਿਵਾਰ ਦੇ ਵਿੱਚ ਜਿਹੜੇ ਜੀ ਕਿੰਨੇ ਸੀ? ਤਿੰਨ ਹੀ ਜੀ ਸੀ ਤੇ ਤਿੰਨ ਹੀ ਜ਼ਖਮੀ ਹੋ ਗਏ।
ਤਿੰਨ ਹੀ ਜੀ ਸੀ, ਤਿੰਨ ਜੀ ਨੇ, ਤਿੰਨ ਹੀ ਜ਼ਖਮੀ ਹੋ ਗਏ। ਇੱਕ ਤਾਇਆ ਜੀ ਦਾ ਬੇਟਾ, ਇੱਕ ਉਹਨਾਂ ਦੀ ਨੂੰਹ ਹੈ ਤੇ ਇੱਕ ਉਹਨਾਂ ਦਾ ਬੇਟਾ ਅੱਗੇ ਜੀ।
ਹਾਂਜੀ, ਅੱਛਾ,
ਤੇ ਜਿਹੜੇ ਸਾਡੇ ਭਾਬੀ ਜੀ ਨੇ ਉਹਨਾਂ ਦੀ ਤੇ ਬਾਈ ਜੀ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ, ਉਹਨਾਂ ਨੂੰ ਡੀਐਮਸੀ ਕਹਿੰਦੇ ਰੈਫਰ ਕਰ ਦਿੱਤਾ, ਉਹ ਲੈ ਕੇ ਜਾ ਰਹੇ।
DMC Ludhiana.
ਹਾਂਜੀ, ਲੈ ਕੇ ਜਾ ਰਹੇ ਆ, ਰਸਤੇ 'ਚ ਹੀ ਹੈ।
ਹਾਂਜੀ ਜੀ ਜੀ।
ਹਾਂਜੀ ਹਾਂਜੀ।
ਤੇ ਫਿਰ ਉਸ ਤੋਂ ਬਾਅਦ ਕਿਉਂਕਿ ਮੀਡੀਆ ਦੇ ਆਉਣ ਜਾਣ ਦੇ ਨਾਲ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਹਿਯੋਗ ਕਿਸ ਤਰ੍ਹਾਂ ਦਾ ਮਿਲ ਰਿਹਾ ਹੈ, ਜਾਂ ਆਰਮੀ ਦੇ ਵੱਡੇ ਅਫਸਰ ਆਏ, ਵਿਜ਼ਿਟ ਕੀਤਾ ਉਹਨਾਂ ਨੇ ਸਥਾਨ?
ਕੁਛ ਰਾਤ ਦੇ ਹੀ ਅਫਸਰ ਇੱਥੇ ਆਏ ਨੇ, ਕੁਝ ਹੁਣ ਵੀ ਸਾਰੇ ਇਲਾਕੇ ਦੇ ਜਿਹੜੇ ਐਸਐਸਪੀ ਸਾਹਿਬ ਵੀ ਹੁਣੇ ਹੀ ਗਏ ਨੇ, ਡੀਐਸਪੀ ਸਾਹਿਬ ਵੀ, ਟ੍ਰੈਫਿਕ ਵੀ ਜਿੰਨੇ ਵੀ ਹੈ, ਆਰਮੀ ਦੇ ਵੀ ਕੁਝ ਅਫਸਰ ਆਏ ਆ ਕੁਛ।
ਹਾਂਜੀ ਜੀ
ਬਾਕੀ ਡੰਗਰ ਡੁੰਗਰ ਵੀ ਸੜੇ ਆ, ਗੱਡੀ ਵੀ ਸੜੀ, ਆਪ ਵੀ ਸੜੇ ਆ।
ਜੀ ਜੀ।
ਹਾਂਜੀ ਹਾਂਜੀ,
ਤੇ ਬਾਰਡਰ ਤੋਂ ਕਿੰਨੀ ਦੂਰੀ ਤੇ ਪੈਂਦਾ ਹੈ ਪਿੰਡ?
ਵੱਧ ਤੋਂ ਵੱਧ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਹੋਏਗੀ ਜੀ ਇੱਧਰ।
ਮਤਲਬ ਕੁਝ ਲੋਕ ਡਰਦੇ ਜਾਂ ਸਹਿਮ ਦੇ ਵਿੱਚ ਘਰ ਪਰਿਵਾਰ ਛੱਡ ਕੇ ਜਿਹੜੇ ਦੂਰ ਦਰਾਡੇ ਜਾ ਰਹੇ ਆ, ਉਹ ਵੀ ਇਸ ਦਾ ਮਤਲਬ ਹੈ ਕਿ ਇਸ ਤਰ੍ਹਾਂ ਦੀ ਚੀਜ਼ਾਂ ਨਾਲ, ਘਟਨਾਵਾਂ ਨਾਲ ਸੇਫ ਨਹੀਂ ਮੰਨੇ ਜਾ ਸਕਦੇ।
ਨਹੀਂ, ਘਰ ਛੱਡ ਕੇ ਜਾ ਨਹੀਂ ਨਾ ਸਕਦੇ ਜੀ, ਕਿਉਂਕਿ ਘਰਾਂ 'ਚ ਸਮਾਨ ਇੰਨਾ ਪਿਆ, ਡੰਗਰ ਸਾਰਾ ਕੁਛ ਇੱਥੇ ਆ, ਵੀ ਆਪਾਂ ਜਾਵਾਂਗੇ ਵੀ ਇਹ ਤਾਂ ਹਵਾ 'ਚ ਉੱਡ ਕੇ ਚੀਜ਼ ਆ ਰਹੀ ਹੈ ਜੀ, ਕਿਤੇ ਵੀ ਡਿੱਗ ਸਕਦੀ ਹੈ। ਇਹਦਾ ਮਤਲਬ ਨਹੀਂ ਵੀ ਆਪਾਂ ਦਸ ਕਿਲੋਮੀਟਰ ਅੱਗੇ ਜਾ ਕੇ ਰਹਿ ਲਾਂਗੇ, ਉੱਥੇ ਵੀ ਡਿੱਗ ਸਕਦੀ ਹੈ ਇਹ ਤਾਂ ਚੀਜ਼।
ਜੀ ਜੀ। ਆ ਬਾਪੂ ਜੀ, ਤੁਸੀਂ ਇੱਥੇ ਆਏ ਹੋ, ਤੁਸੀਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਇੱਥੇ ਆਪਣੇ ਨਾਲ ਹੀ ਵਰਕਸ਼ਾਪ ਆ ਤੇ ਪਿੰਡ ਨਾਲ ਹਾਜੀ ਵਾਲਾ।
ਜੀ ਜੀ। ਹਾਂਜੀ
ਮੈਨੂੰ ਵੀ ਫੋਨ ਗਿਆ ਜਦੋਂ ਅੱਗ ਲੱਗੀ ਆ। ਪਰ ਹਾਂਜੀ, ਰਾਤ ਨੂੰ ਹੀ ਪਤਾ ਲੱਗ ਜਾਂਦਾ, ਮਤਲਬ ਦਸ ਪੰਦਰਾਂ ਮਿੰਟ ਦੇ ਬਾਅਦ।
ਰਾਤ ਨੂੰ ਹੀ ਪਤਾ ਲੱਗ ਜਾਂਦਾ ਤੁਹਾਨੂੰ? ਜੀ।
ਤੇ ਇਹਦੇ ਮਤਲਬ ਜਿਹੜੀ ਚੀਜ਼ ਡਿੱਗੀ ਆ, ਉਹ ਡਿੱਗੀ ਦੀ ਮਤਲਬ ਸਾਡੇ ਕੋਲ ਇੱਥੇ ਵੀਡੀਓ ਵੀ ਹੈਗੀ ਆ, ਪਰ ਉਹ ਚੀਜ਼ ਲੱਭ ਨਹੀਂ ਰਹੀ ਬਾਅਦ ਦੇ ਵਿੱਚ ਬਈ ਉਹ ਕਿੱਧਰ ਗਈ ਆ, ਕਿ ਸਾਨੂੰ ਭੁਲੇਖਾ ਪੈ ਰਿਹਾ ਕਿ ਕੋਈ ਚੁੱਕ ਕੇ ਲੈ ਗਿਆ, ਕੋਈ ਇਸ ਤਰ੍ਹਾਂ ਦੀ ਸਥਿਤੀ ਲੱਗਦੀ ਆ।
ਹਾਂਜੀ। ਅੱਛਾ। ਜਦੋਂ ਤੁਹਾਨੂੰ ਪਿੰਡ ਵਾਸੀਆਂ ਨੂੰ ਜਾਂ ਨਾਲ ਵਾਲਿਆਂ ਨੂੰ ਪਤਾ ਲੱਗਿਆ, ਜਦੋਂ ਕੋਈ ਮੁਸੀਬਤ ਪੈਂਦੀ ਹੈ ਪਿੰਡਾਂ 'ਚ ਤੇ ਇੱਕ ਆਪਣਾ ਕਲਚਰ ਹੈ ਕਿ ਇੱਕ ਦੂਜੇ ਦੀ ਮਦਦ ਲਈ ਪਹੁੰਚਦੇ ਆ।
ਹਾਂਜੀ, ਮਤਲਬ ਸਾਰਾ ਪਿੰਡ ਹੀ ਆਇਆ ਸੀ, ਕੋਈ ਇਹ ਗੱਲ ਹੈ ਨਹੀਂ, ਪਰ ਅੱਗ ਹੀ ਇੰਨੀ ਭਿਆਨਕ ਹੋ ਗਈ ਜਿਵੇਂ ਵੱਸ ਤੋਂ ਬਾਹਰ ਹੋ ਗਈ।
ਤੁਸੀਂ ਅੱਖੀਂ ਵੇਖਿਆ ਜਦੋਂ ਅੱਗ ਬਲ ਰਹੀ ਸੀ?
ਨਹੀਂ ਜੀ, ਉਹ ਮਤਲਬ ਆ ਜਿਹੜੇ ਆਂਢੀ ਗੁਆਂਢੀ, ਆਪਣਾ ਪਿੰਡ ਹੋ ਗਿਆ ਪੰਜ ਕਿਲੋਮੀਟਰ ਦੂਰ, ਸਾਡੇ ਆਉਣ ਤੋਂ ਪਹਿਲਾਂ ਤਾਂ ਸਭ ਕੁਝ ਹੋ ਚੁੱਕਿਆ ਸੀ, ਉਹਨੂੰ ਵੀ ਲੈ ਗਏ ਸੀ।
ਅੱਛਾ।
ਤੇ ਇਸ ਕਰਕੇ ਮਤਲਬ ਅੱਗ ਇੰਨੀ ਜ਼ਿਆਦਾ ਵੱਧ ਗਈ, ਫਿਰ ਪਸ਼ੂਆਂ ਨੂੰ ਲੱਗ ਗਈ, ਸਾਰੇ ਲੱਗ ਗਈ, ਤੇ ਫਿਰ ਕੋਈ ਹੱਲ ਹੀ ਨਹੀਂ ਹੋਇਆ। ਫਿਰ ਸਾਰੇ ਜਾਣੇ।
ਹੁਣ ਇਸ ਇੱਕ ਤਾਂ ਪਹਿਲਾਂ ਵੀ ਮਾਹੌਲ ਡਰ ਵਾਲਾ ਬਣਿਆ ਹੋਇਆ, ਪਰ ਇਸ ਘਟਨਾ ਦੇ ਹੋਣ ਤੋਂ ਬਾਅਦ ਆਸੇ-ਪਾਸੇ ਪਿੰਡਾਂ ਤੇ ਕਿੰਨਾ ਅਸਰ ਗਿਆ?
ਹਾਂਜੀ, ਬਹੁਤ ਅਸਰ ਪਿਆ ਜੀ, ਬਹੁਤ ਅਸਰ ਪਿਆ। ਹੁਣ ਜਦੋਂ ਲਗਾਤਾਰ ਮਤਲਬ ਦਸ ਵੀਹ ਬੰਬ ਲੰਘੇ ਉੱਤੋਂ, ਡਰੋਨ ਲੰਘੇ, ਤੇ ਸਾਰੇ ਸਹਿਮ ਜਾਂਦੇ ਆ ਜੀ, ਸਾਰੇ ਸਹਿਮ ਜਾਂਦੇ ਆ ਵੀ ਇਹ ਕੀ ਬਣਿਆ। ਫਿਰ ਜੋ ਜਿਹੜੀ ਛੱਡਣ ਕੇ ਛੱਡ ਕੇ ਜਾਣ ਵਾਲੀ ਪਸ਼ੂਆਂ ਨੂੰ ਲੈ ਕੇ ਕਿੱਧਰ ਜਾਵੇ, ਜੋ ਇੰਨਾ ਮਤਲਬ ਸਮਾਨ ਹੁੰਦਾ ਬੰਦਾ ਕਿੱਧਰ ਲੈ ਕੇ ਹਨੇਰੇ ਜਾਵੇ, ਸਾਰਿਆਂ ਕੋਲ ਸਾਧਨ ਵੀ ਨਹੀਂ ਹੁੰਦੇ। ਇਸ ਕਰਕੇ ਘਟਨਾ ਤਾਂ ਬਹੁਤ ਮਾੜੀ ਹੋਈ ਆ, ਪਰ ਜੋ ਵਾਹਿਗੁਰੂ ਨੂੰ ਚੰਗਾ ਲੱਗੇ ਹੋਣਾ ਤਾਂ ਉਹੀ ਆ। ਹੁਣ ਸਾਨੂੰ ਇੱਥੋਂ ਕਰਤਾ ਰੈਫਰ ਆਪਣੇ, ਹਾਂਜੀ, ਡੀ ਐਮ ਸੀ ਲੁਧਿਆਣੇ ਲੈ ਚੱਲੇ ਆ ਲੇਡੀਜ਼ ਨੂੰ, ਤੇ ਤੇ ਦੂਜੇ ਇੱਥੇ ਹੀ ਆ। ਮੁੰਡਾ ਕੁਛ ਠੀਕ ਆ, ਉਹਦੇ ਇੱਥੇ ਜਿਹੜੇ ਬੰਬ ਦੇ ਕਚਰੇ ਕੁਚਰੇ ਵੱਜੇ ਸੀ ਉਹ ਕੱਢ ਕੇ ਟਾਂਕੇ ਲਾਤੇ ਨੇ, ਤੇ ਉਹ ਕੁਛ ਠੀਕ ਆ, ਵਧੀਆ ਸੁਰਤ 'ਚ, ਤੇ ਬਾਕੀ ਹਾਲਾਤ ਮਾੜੇ ਹੀ ਆ। ਹਾਂਜੀ।
ਤਾਂ ਬਾਰਡਰ ਦਾ ਇਲਾਕਾ, ਚਾਹੇ ਪੰਜ ਛੇ ਜ਼ਿਲ੍ਹੇ ਆਪਣੇ ਚੜ੍ਹਦੇ ਪੰਜਾਬ ਦੇ ਪੈਂਦੇ ਨੇ, ਕੋਈ ਵੀ ਪਿੰਡ ਹਾਲ ਦੀ ਘੜੀ ਸੇਫ ਨਹੀਂ ਮੰਨਿਆ ਜਾ ਰਿਹਾ। ਕੁਝ ਦਿਨ ਪਹਿਲਾਂ ਲੋਕਾਂ ਨੇ ਇਸ ਨੂੰ ਹਲਕੇ ਦੇ ਵਿੱਚ ਲਿਆ ਕਿ ਕੋਈ ਗੱਲ ਨਹੀਂ, ਕਿਉਂਕਿ ਲੋਕ ਪਹਿਲਾਂ ਬਹੁਤ ਕੁਝ ਝੱਲ ਚੁੱਕੇ ਆ ਇਹਨਾਂ ਪਿੰਡਾਂ ਦੇ ਬਾਰਡਰ ਇਲਾਕੇ ਦੇ ਵਿੱਚ, ਤਾਂ ਕੁਝ ਲੋਕਾਂ ਨੇ ਇਸ ਨੂੰ ਹਲਕੇ ਵਿੱਚ ਲਿਆ ਕਿ ਜੰਗ ਵਰਗੇ ਹਾਲਾਤ ਨਹੀਂ, ਪਰ ਅਜਿਹੀਆਂ ਘਟਨਾਵਾਂ ਜਦੋਂ ਦੀਆਂ ਵਾਪਰਨ ਲੱਗੀਆਂ ਨੇ ਤਾਂ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੋਰ ਜ਼ਿਆਦਾ ਵੱਧ ਗਿਆ, ਕਿਉਂਕਿ ਹੁਣ ਨਾ ਤੇ ਇੱਥੇ ਡੰਗਰ ਵੱਛਾ ਜਿਹੜਾ ਪਸ਼ੂ ਨੇ ਉਹ ਸੇਫ ਨੇ ਤੇ ਨਾ ਹੀ ਇੱਥੇ ਇਨਸਾਨ ਸੇਫ ਨੇ, ਕਿਉਂਕਿ ਬਾਰਡਰ ਤੇ ਰਹਿੰਦੇ ਲੋਕ ਬੇਸ਼ੱਕ ਆਪਦੇ ਬਚਾਅ ਦੀ ਖਾਤਰ ਇੱਕ ਤੋਂ ਦੂਜੀ ਥਾਂ ਜਾਂਦੇ ਨੇ, ਪਰ ਕਿਤੇ ਵੀ ਹਵਾਈ ਹਮਲਾ ਹੋ ਸਕਦਾ ਹੈ। ਔਰ ਜਿਹੜੇ ਤੁਸੀਂ ਇਹ ਪਸ਼ੂ ਵੇਖੇ ਨੇ ਕਿ ਇੱਕ ਛੋਟੀ ਜੀ ਉਮਰ ਦਾ ਜਿਹੜਾ ਇਹ ਡੰਗਰ ਹੈ, ਉਸ ਦੇ ਉੱਤੇ ਜਿਹੜਾ ਇਸ ਤਰ੍ਹਾਂ ਦਾ ਵਾਰ ਹੋਇਆ, ਮੱਝਾਂ ਦੇ ਉੱਤੇ ਵੀ, ਡੰਗਰ ਵੀ ਘਰ ਦੇ ਵਿਹੜੇ ਦੇ ਵਿੱਚ ਹੀ ਖੜੇ ਸੀ। ਇਹ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ ਔਰ ਪਰਿਵਾਰ ਦੇ ਜੀਅ ਤਾਂ ਇੰਨੇ ਜ਼ਿਆਦਾ ਝੁਲਸ ਗਏ ਨੇ ਉਸ ਅੱਗ ਦੇ ਨਾਲ। ਉਸ ਤਸਵੀਰ ਦੇ ਵਿੱਚ ਵੀ ਪਤਾ ਲੱਗ ਰਿਹਾ ਸੀ ਕਿ ਕਿਸ ਤਰੀਕੇ ਨਾਲ ਉਹ ਝੁਲਸੇ ਨੇ, ਤੇ ਹੁਣ D M C Ludhiana ਉਹਨਾਂ ਨੂੰ ਰੈਫਰ ਵੀ ਕੀਤਾ ਗਿਆ। ਖਾਈ ਫੇਮੇਕੇ ਦਾ ਉਹ ਘਰ ਹੈ, ਸਧਾਰਨ ਪਰਿਵਾਰ ਹੈ, ਪਰ ਇਸ ਸਧਾਰਨ ਪਰਿਵਾਰ ਨੇ ਘਰ ਵਿੱਚ ਰਹਿ ਕੇ ਵੀ ਸੁਰੱਖਿਅਤ ਨਹੀਂ ਹੋ ਸਕਿਆ, ਤਾਂ ਇਸ ਤਰ੍ਹਾਂ ਹੁਣ ਕਿਵੇਂ ਕਿਵੇਂ ਬਚਾਅ ਹੋਵੇਗਾ? ਹਾਲਾਂਕਿ ਲੋਕ ਆਪ ਮੁਹਾਰੇ ਪ੍ਰਸ਼ਾਸਨ ਦੀ ਮਦਦ ਮਿਲੇ ਜਾਂ ਨਾ ਮਿਲੇ, ਇੱਕ ਥਾਂ ਤੋਂ ਦੂਜੀ ਥਾਂ ਜਾ ਕੇ ਸੇਫ ਵਸਣਾ ਚਾਹੁੰਦੇ ਨੇ, ਪਰ ਸੇਫਟੀ ਕਿਤੇ ਵੀ ਦਿਖਾਈ ਨਹੀਂ ਦੇ ਰਹੀ, ਕਿਉਂਕਿ ਹਵਾ ਦੇ ਵਿੱਚ ਕਿਸੇ ਪਾਸਿਓਂ ਵੀ ਕੁਝ ਵੀ ਹੋ ਸਕਦਾ ਹੈ। ਹੁਣ ਬੇਸ਼ੱਕ ਭਾਰਤੀ ਆਰਮੀ ਦੇ ਵੱਲੋਂ ਡਿਫਿਊਜ਼ ਕੀਤੀ ਜਾ ਰਹੀ ਹੈ, ਰਾਕਟ ਦੇ ਨਾਲ ਹੋ ਰਹੀ ਸਮੱਗਰੀ ਜਿਹੜੀ ਹੈ ਲਾਂਚ ਉਸ ਪਾਸਿਓਂ ਸੁੱਟੀ ਜਾ ਰਹੀ ਹੈ ਜਾਂ ਰਾਕਟ ਨੇ, ਕਿਉਂਕਿ ਇਸੇ ਤਰ੍ਹਾਂ ਫਾਜ਼ਿਲਕਾ ਜ਼ਿਲ੍ਹਾ ਜਿਹੜਾ ਕਿ ਫਿਰੋਜ਼ਪੁਰ ਦੇ ਨਾਲ ਪੈਂਦਾ, ਉੱਥੇ ਵੀ ਬਿਲਕੁਲ ਪੂਰੇ ਸ਼ਹਿਰ ਦੇ ਬਾਹਰਲੇ ਪਾਸੇ ਧਮਾਕਾ ਹੋਇਆ, ਸ਼ਹਿਰ ਦੇ ਵਿੱਚ ਧਮਕ ਪੈਂਦੀ ਹੈ। ਫਿਰੋਜ਼ਪੁਰ ਦੇ ਵਿੱਚ, ਪਠਾਨਕੋਟ ਦੇ ਵਿੱਚ, ਬੀਤੇ ਦਿਨ ਬਠਿੰਡੇ ਦੇ ਪਿੰਡ ਖੇਤਾਂ ਦੇ ਵਿੱਚ ਜਿਹੜਾ ਡਿੱਗਦਾ ਹੈ, ਸਮੱਗਰੀ ਡਿੱਗਦੀ ਹੈ। ਇਹ ਸਾਰੀਆਂ ਘਟਨਾਵਾਂ ਵਾਪਰ ਰਹੀਆਂ ਨੇ, ਪਰ ਆਖਰਕਾਰ ਲੋਕਾਂ ਨੂੰ ਸ਼ਾਂਤੀ ਵਾਲਾ ਮਾਹੌਲ ਕਦੋਂ ਮਿਲੇਗਾ? ਕੀ ਇਹ ਜੰਗ ਦੇ ਦਿਨ ਅੱਗੇ ਪੈਣਗੇ? ਕੀ ਹੁਣ ਸਮਝ ਲਿਆ ਜਾਵੇ ਕਿ ਜੰਗ ਵਰਗੇ ਹਾਲਾਤ ਹੀ ਨਹੀਂ ਪੈਦਾ ਹੋਏ, ਜੰਗ ਹੀ ਲੱਗ ਚੁੱਕੀ ਹੈ? ਕਿਉਂਕਿ ਆਮ ਲੋਕਾਂ ਦਾ ਨੁਕਸਾਨ ਹੋਣਾ ਵੀ ਸ਼ੁਰੂ ਹੋ ਗਿਆ। ਯੁੱਧ ਦੇ ਜਿਹੜੇ ਨਿਯਮ ਨੇ ਉਸ ਵਿੱਚ ਕਿਹਾ ਜਾਂਦਾ ਹੈ ਕਿ ਕਿਸੇ ਦੇ ਉੱਤੇ ਵੀ ਜਦੋਂ ਕੋਈ ਇੱਕ ਤੋਂ ਦੂਜੇ ਦੇਸ਼ ਵੱਲ ਅਟੈਕ ਕਰਨਾ ਹੈ ਤਾਂ ਸਿਵਲੀਅਨ ਦੇ ਉੱਤੇ ਵਾਰ ਨਹੀਂ ਕਰਨਾ, ਆਮ ਲੋਕਾਂ ਉੱਤੇ ਵਾਰ ਨਹੀਂ ਕਰਨਾ। ਇੱਕ ਦੂਜੇ ਦੀ ਏਅਰ ਬੇਸ ਦੇ ਉੱਤੇ ਜਾਂ ਆਰਮੀ ਕੈਂਟ ਦੇ ਉੱਤੇ ਇਸ ਤਰ੍ਹਾਂ ਦੇ ਅਟੈਕ ਹੁੰਦੇ ਨੇ। ਤਾਂ ਇੰਟਰਨੈਸ਼ਨਲ ਪੱਧਰ ਦੇ ਉੱਤੇ ਨਜ਼ਰਾਂ ਬਣੀਆਂ ਹੋਈਆਂ ਨੇ ਭਾਰਤ ਪਾਕਿਸਤਾਨ ਦਰਮਿਆਨ ਵਧੇ ਤਣਾਅ ਦੇ ਉੱਤੇ। ਪਰ ਇਸ ਤਰ੍ਹਾਂ ਖਾਈ ਪੇਮੇ ਕੇ ਜਿਹੜਾ ਕਿ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪੈਂਦਾ ਹੈ, ਇਸ ਘਰ ਦੇ ਉੱਤੇ ਜਿਹੜੀ ਇਹ ਮੁਸੀਬਤ ਆ ਕੇ ਬਣੀ ਹੈ, ਹੁਣ ਪਰਿਵਾਰ ਦੇ ਜੀਅ ਜਿਹੜੇ ਆ ਉਹ ਵੀ ਹਾਲੇ ਖਤਰੇ ਵਿੱਚ ਪਏ ਨੇ ਕਿ ਉਹਨਾਂ ਦੀ ਜਾਨ ਬਚ ਸਕੇਗੀ ਕਿ ਨਹੀਂ। ਪਰ ਸਾਰੇ ਆਸੇ-ਪਾਸੇ ਦੇ ਪਿੰਡਾਂ ਦਾ ਸਹਿਯੋਗ ਜ਼ਰੂਰ ਮਿਲਿਆ, ਕਹਿ ਰਹੇ ਨੇ ਕਿ ਅਸੀਂ ਸਹਿਯੋਗ ਕਰਾਂਗੇ ਇਸ ਪਰਿਵਾਰ ਨੂੰ, ਪਰ ਆਖਰਕਾਰ ਜਿਹੜਾ ਹੁਣ ਤੱਕ ਨੁਕਸਾਨ ਹੋਣਾ ਸੀ ਉਸ ਦੀ ਭਰਪਾਈ ਤਾਂ ਕਿਸੇ ਵੀ ਹਾਲ ਵਿੱਚ ਹੋ ਨਹੀਂ ਸਕਦੀ। ਫਿਲਹਾਲ ਇਸ ਰਿਪੋਰਟ ਵਿੱਚ ਇੰਨਾ ਹੀ। ਸਾਡੀ ਨਜ਼ਰ ਬਣੀ ਹੋਈ ਹੈ ਬਾਰਡਰ ਦੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ, ਪਲ ਪਲ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਈਏ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂ ਕਾ, A B C Punjab, ਖਾਈ ਫੇਮੇ ਕੇ।